ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਹੁਣ 8:45 ਦਾ, 8:45 ਦਾ ਟਾਈਮ ਹੈ। ਮੈਂ ਆਪਣਾ ਬ੍ਰੇਕਫਾਸਟ ਕਰਨ ਬੈਠੀ ਹਾਂ। ਹੁਣ ਦਲੀਆ ਬਣਾਇਆ ਸੀ ਬ੍ਰੇਕਫਾਸਟ ਵਿੱਚ। ਦਲੀਆ ਬਣਾ ਕੇ ਮੈਂ ਆਪਦਾ ਨਹਾ ਲਈ ਸੀ, ਹੇਅਰ ਵਾਸ਼ ਕਰਨੀ ਸੀ, ਮੈਨੂੰ ਥੋੜ੍ਹਾ ਟਾਈਮ ਲੱਗ ਗਿਆ। ਬ੍ਰੇਕਫਾਸਟ ਅੱਜ ਮੇਰਾ ਥੋੜ੍ਹਾ ਜਿਹਾ ਲੇਟ ਆ, ਪਰ ਕੋਈ ਗੱਲ ਨਹੀਂ। ਇੱਕ ਅੱਜ ਮੈਂ ਉੱਠੀ ਵੀ ਥੋੜ੍ਹਾ ਜਿਹਾ ਲੇਟ ਸੀ, because ਰਾਤ ਮੇਰੀ ਨੀਂਦ ਕਾਫੀ ਡਿਸਟਰਬ ਹੋਈ, ਨੀਂਦ ਨਹੀਂ ਮੈਨੂੰ ਆਈ, ਉਸ ਕਰਕੇ ਉੱਠੀ ਵੀ ਮੈਂ ਲੇਟ ਸੀਗੀ। ਕੰਮ ਹਜੇ ਕੁਛ ਵੀ ਨਹੀਂ ਕਰਿਆ, ਜਸਟ ਦਲੀਆ ਕੁੱਕ ਕੀਤਾ ਆਪਦਾ, ਮੈਂ ਨਹਾਉਣ ਦਾ ਕੰਮ ਫਿਨਿਸ਼ ਕੀਤਾ। ਦਲੀਆ ਖਾ ਕੇ ਫਿਰ ਦੇਖਦੇ ਇੱਕ ਰੂਮ ਦੀ ਡਸਟਿੰਗ ਕਰਨ ਵਾਲੀ ਆ, ਉਹ ਕਰਦੇ, ਥੋੜ੍ਹੀ ਬਹੁਤੀ ਲੋਬੀ ਦੀ ਕਰਦੇ ਹਾਂ, ਨਿੱਕੇ ਮੋਟੇ ਜਿਹੇ ਕੰਮ ਕਰੂੰਗੀ। ਬਿਲਕੁਲ ਨਾ ਕਰੀਏ ਫਿਰ ਉਹ ਵੀ ਮੈਨੂੰ ਕਿਤੇ ਨਾ ਕਿਤੇ ਸਟ੍ਰੈਸ ਹੁੰਦਾ, ਮੈਨੂੰ ਫਿਰ ਐਂ ਫੀਲਿੰਗ ਆਉਂਦੀ ਹਾਏ ਅੱਜ ਮੈਂ ਕੁਛ ਵੀ ਨਹੀਂ ਕਰਿਆ, ਅੱਜ ਮੈਂ ਕੁਛ ਵੀ ਨਹੀਂ ਕਰਿਆ, ਅੱਜ ਮੈਂ ਬਿਲਕੁਲ ਵਿਹਲੀ ਹਾਂ। ਇੱਕ ਰੂਮ ਦੀ ਡਸਟਿੰਗ ਕਰਨ ਵਾਲੀ ਕੱਲ੍ਹ ਵੀ ਮੈਥੋਂ ਰਹਿ ਗਈ, ਕੱਲ੍ਹ ਵੀ ਮੈਂ ਸੋਚੀ ਸੀ ਵੀ ਕਰੂੰਗੀ, ਕੱਲ੍ਹ ਵੀ ਮੈਥੋਂ ਹੋਈ ਨਹੀਂ। ਬ੍ਰੇਕਫਾਸਟ ਕਰ ਲਈਏ, ਥੋੜ੍ਹਾ ਐਨਰਜੀ ਆ ਜੇ, ਬਾਡੀ 'ਚ ਫਿਊਲ ਐਡ ਕਰ ਲਈਏ, ਫਿਰ ਉਸ ਤੋਂ ਬਾਅਦ ਕੰਮ ਲੱਗਦੇ ਆ। ਕਿਚਨ ਨੂੰ ਸਾਫ਼ ਕਰਨ ਤੋਂ ਬਾਅਦ, ਆਪਣਾ ਬ੍ਰੇਕਫਾਸਟ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਵੱਲ। ਆਹ ਵਾਲੇ ਰੂਮ ਦੀ ਡਸਟਿੰਗ ਕਰੇ ਨੂੰ ਕਾਫੀ ਦਿਨ ਹੋ ਗਏ ਸੀਗੇ। ਬਸ ਮੈਨੂੰ ਵੀ ਘੋਲ ਹੋ ਜਾਂਦੀ ਸੀ ਵੀ ਚਲੋ ਕਿਹੜਾ ਕੋਈ ਆਹ ਕਮਰੇ 'ਚ ਜਾਂਦਾ, ਸਾਫ਼ ਹੀ ਹੋਊਗਾ, ਸਾਫ਼ ਹੀ ਹੋਊਗਾ, ਇਹ ਕਿਹੜਾ ਕਮਰਾ ਕੋਈ ਯੂਜ਼ ਕਰਦਾ। ਸਗੋਂ ਜਿਹੜਾ ਕਮਰਾ, ਜਿਹੜੀ ਜਗ੍ਹਾ ਆਪਾਂ ਯੂਜ਼ ਕਰਦੇ ਹਾਂ, ਉਹਦੀ ਸਾਫ਼ ਸਫਾਈ ਡਸਟਿੰਗ ਆਪਾਂ ਜਲਦੀ ਕਰ ਦਿੰਦੇ ਹਾਂ। ਜਿਹੜੀ ਜਗ੍ਹਾ ਆਪਾਂ ਯੂਜ਼ ਨਹੀਂ ਕਰਦੇ, ਕੋਈ ਵੀ ਰੂਮ ਜਿਹੜਾ ਰੋਜ਼ ਡੇਲੀ ਯੂਜ਼ ਨਹੀਂ ਹੁੰਦਾ ਨਾ, ਉਹ ਆਪਾਂ ਨੂੰ ਐਂ ਹੁੰਦਾ ਵੀ ਚਲੋ ਆਪਾਂ ਕਿਹੜਾ ਯੂਜ਼ ਕਰਦੇ ਹਾਂ। ਮੈਨੂੰ ਵੀ ਬਸ ਐਂ ਸੀ ਵੀ ਚਲੋ ਸਾਫ਼ ਹੀ ਹੋਊਗਾ। ਕਾਫੀ ਦਿਨਾਂ ਤੋਂ ਅੱਜ ਇਹਦੀ ਡਸਟਿੰਗ ਕਰ ਰਹੀ ਹਾਂ। ਡਸਟਿੰਗ ਤਾਂ ਹੋਰ ਵੀ ਕਰੀ ਸੀ, ਪਰ ਬਹੁਤ ਜ਼ਿਆਦਾ ਵੀਡੀਓ ਫਿਰ ਮੈਂ ਸ਼ੂਟ ਨਹੀਂ ਕਰਦੀ ਹੁੰਦੀ। ਕੰਮ ਤਾਂ ਘਰ 'ਚ ਬਹੁਤ ਹੁੰਦੇ ਨੇ, ਪਰ ਸਾਰੇ ਕੰਮਾਂ ਦੀ ਸਾਰਿਆਂ ਦੀ ਵੀਡੀਓ ਸ਼ੂਟ ਕਰਨੀ ਮੁਸ਼ਕਲ ਵੀ ਹੈ ਅਤੇ ਵੀਡੀਓ ਲੰਬੀ ਵੀ ਹੋ ਜਾਂਦੀ ਹੈ, ਫਿਰ ਦੇਖਣ ਵਾਲਾ ਵੀ ਬੋਰ ਹੋ ਜਾਂਦਾ ਹੈ ਨਾ ਵੀ ਇਹ ਤਾਂ ਹਟਦੀ ਹੀ ਨਹੀਂ ਹੈਗੀ, ਆਹੀ ਕੁਛ ਦਿਖਾਈ ਜਾਂਦੀ ਹੈ। ਥੋੜ੍ਹਾ ਥੋੜ੍ਹਾ ਮੈਂ ਸ਼ੂਟ ਕਰਦੀ ਹੁੰਦੀ ਹਾਂ। ਬਸ ਆਹ ਰੂਮ ਦੀ ਡਸਟਿੰਗ ਕਰੀ ਸੀ, ਨਾਲ ਇਹਦੇ ਡਰੈਸਿੰਗ ਰੂਮ ਆ, ਉਹਦੀ ਡਸਟਿੰਗ ਕਰੀ। ਇਸ ਤਰ੍ਹਾਂ ਉਹੀ ਗੱਲ, ਕੰਮ ਤਾਂ ਜਦੋਂ ਆਪਾਂ ਘਰ 'ਚ ਕਰਨ ਲੱਗ ਜਾਈਏ ਨਾ, ਨਿਕਲ ਹੀ ਆਉਂਦੇ ਹੁੰਦੇ ਨੇ। ਜੇ ਆਪਾਂ ਸੋਚ ਲਈਏ ਵੀ ਕੋਈ ਕੰਮ ਕਰਨਾ ਹੀ ਆ, ਵੀ ਚਲੋ ਆਪਣਾ ਵਿਹਲਿਆਂ ਦਾ ਟਾਈਮ ਨਹੀਂ ਲੰਘਦਾ, ਕੋਈ ਨਾ ਕੋਈ ਕੰਮ ਕਰੀਏ, ਜੋ ਲੱਗ ਜੇ ਇੱਕ ਵਾਰੀ ਕੰਮ ਫਿਰ ਤਾਂ ਕੰਮ ਨਿਕਲ ਹੀ ਆਉਂਦੇ ਨੇ। ਜੇ ਆਪਾਂ ਸੋਚ ਲਈਏ ਵੀ ਕੰਮ ਕਰਨਾ ਹੀ ਨਹੀਂ, ਮੈਂ ਤਾਂ ਵਿਹਲੀ ਬੈਠਣਾ, ਫਿਰ ਆਪ ਹੀ ਕੋਈ ਕੰਮ ਨਹੀਂ ਮਿਲਦਾ ਹੈਗਾ, ਸਭ ਕੰਮ ਖਤਮ ਹੋ ਜਾਂਦੇ ਨੇ ਫਿਰ ਉੱਥੇ। ਇਹ ਡਰੈਸਿੰਗ ਰੂਮ ਹੈ, ਇਹ ਰੂਮ ਦੇ ਨਾਲ ਹੀ ਅਟੈਚਡ ਆ ਅਤੇ ਇਹਦੀ ਵੀ ਮੈਂ ਕਿਹਾ ਚਲੋ ਡਰੈਸਿੰਗ ਟੇਬਲ ਦੀ ਡਸਟਿੰਗ ਕਰਦਾ। ਯੂਜ਼ ਤਾਂ ਕੋਈ ਕਰਦਾ ਨਹੀਂ, ਪਰ ਫਿਰ ਵੀ ਹਫ਼ਤੇ 10 ਦਿਨਾਂ ਬਾਅਦ ਤਾਂ ਕੱਪੜਾ ਮਾਰਨਾ ਹੀ ਪੈਂਦਾ। ਇੱਕ ਇਹ ਰੂਮ ਨਾ ਵਿੰਡੋ ਵਗੈਰਾ ਕੋਈ ਬਾਹਰ ਲੱਗਦੀ ਨਹੀਂ, ਲੱਗਦੀ ਆ ਪਰ ਅਸੀਂ ਉਹ ਵਿੰਡੋ ਖੋਲ੍ਹਦੇ ਨਹੀਂ ਹੈਗੇ। ਕਮਰਾ ਵੀ ਥੋੜ੍ਹਾ ਪਿੱਛੇ ਹਟਵਾਂ ਜਿਹਾ ਸਾਈਡ 'ਤੇ ਕੋਰਨਰ 'ਤੇ, ਅਤੇ ਕੋਈ ਡਸਟ ਵਗੈਰਾ ਇੱਧਰ ਨਹੀਂ ਆਉਂਦੀ, ਬਹੁਤ ਬਹੁਤ ਘੱਟ ਡਸਟ ਆਉਂਦੀ ਹੈ।
ਸਾਡੇ ਆਹ ਵਾਲੇ ਡਰੈਸਿੰਗ ਰੂਮ 'ਚ ਨਾ ਦੇਖੋ ਉੱਪਰ ਜਾਲੇ ਲੱਗੇ ਪਏ ਨੇ, ਹੈਗਾ ਸਾਰਾ ਵੁੱਡ ਵਰਕ ਆ, ਕਿਤੋਂ ਡਸਟ ਨਹੀਂ ਆਉਂਦੀ, ਬੰਦ ਆ। ਉਹ ਦੇਖੋ ਤੁਹਾਨੂੰ ਬਰੀਕ ਬਰੀਕ ਧਾਗੇ ਜਿਹੇ ਦਿਖ ਰਹੇ ਨੇ, ਜਾਲੇ ਲੱਗੇ ਪਏ ਨੇ, ਪਲੱਸ ਦਾ ਸਾਈਨ ਜਿਹਾ ਬਣਿਆ ਪਿਆ, ਪੱਖੇ ਤੋਂ ਲੈ ਕੇ ਇੱਧਰ ਤੱਕ ਲਾਈਟ ਤੱਕ ਉੱਪਰ ਜਾਲਾ ਲੱਗਿਆ ਹੋਇਆ। ਮੈਂ ਹੁਣ ਇਹਦੀ ਕਰਦੀ ਹਾਂ ਡਸਟਿੰਗ, ਪਰ ਇੱਥੇ ਵੀਡੀਓ ਕੋਈ ਨਹੀਂ ਸ਼ੂਟ ਹੋਣੀ। ਆਹ ਖੜੀ ਖੜੀ ਆ ਸਾਰਾ ਆਹ ਵਾਲੇ ਡਸਟਰ ਨਾਲ ਨਾ ਡਸਟਿੰਗ ਹੋ ਜੂਗੀ, ਕੋਈ ਘੋੜੀ ਦੀ ਲੋੜ ਨਹੀਂ ਮੈਨੂੰ, ਕੋਈ ਸਟੈਪ ਦੀ ਲੋੜ ਨਹੀਂ, ਕਿਉਂਕਿ ਇਹਦੀ ਜਿਹੜੀ ਰੂਫ ਹੈ, ਸੀਲਿੰਗ ਹੈ, ਉਹ ਵੀ ਨੀਵੀਂ ਕਰੀ ਹੋਈ ਹੈ, ਡਾਊਨ ਸੀਲਿੰਗ ਕਰੀ ਹੋਈ ਹੈ। ਸਾਰੇ ਉੱਪਰ ਮੈਂ ਡਸਟਿੰਗ ਕਰਦੀ ਹਾਂ ਇਹਨੂੰ, ਫਿਰ ਮੈਂ ਕੌਲੀ ਨਾਲ ਸਾਫ਼ ਕਰੂੰ ਅੱਛੀ ਤਰ੍ਹਾਂ। ਵੀਡੀਓ ਸ਼ੂਟ ਇੱਥੇ ਹੁੰਦੀ ਨਹੀਂ, ਜਗ੍ਹਾ ਬਹੁਤ ਘੱਟ ਆ, ਜਾਂ ਟਰਾਈਪੋਡ ਟਿਕੂ ਜਾਂ ਫਿਰ ਮੈਂ ਹੀ ਖੜੂੰਗੀ।
ਇਹ ਕਰਦੇ ਹਾਂ ਸਫਾਈ। ਰੂਮ ਦੀ ਡਸਟਿੰਗ ਮੈਂ ਉੱਧਰੋਂ ਕਰਤੀ, ਲੌਬੀ ਦੀ ਵੀ ਕਰਤੀ।
ਹੁਣ ਹੋ ਗਿਆ ਮੇਰਾ ਲੰਚ ਟਾਈਮ। ਲੰਚ ਵਿੱਚ ਮੈਂ ਲੈ ਰਹੀ ਹਾਂ ਆਲੂ ਸ਼ਿਮਲਾ ਮਿਰਚੀ ਸਬਜ਼ੀ, ਜੋ ਮੈਂ ਕੱਲ੍ਹ ਸ਼ਾਮ ਬਣਾਈ ਸੀ, ਦਹੀਂ ਅਤੇ ਫੁਲਕਾ। ਦਹੀਂ ਤਾਂ ਆਲਵੇਸ ਲੰਚ ਵਿੱਚ ਹੁੰਦੀ ਹੁੰਦੀ ਹੈ। ਟਾਈਮ ਹੋ ਰਿਹਾ 2:30 ਵਜੇ ਦਾ। ਲੰਚ ਮੈਂ ਕਰ ਲਿਆ। ਲੰਚ ਕਰਨ ਤੋਂ ਬਾਅਦ ਮੈਂ ਬੈਠੀ ਸੀ ਇੱਥੇ, ਬਸ ਆਪਣੀ ਵੀਡੀਓ ਦਾ ਕੰਮ ਕਰ ਰਹੀ ਸੀ। ਵੀਡੀਓ ਲਾਈਕ ਜੋ ਵੀ ਕੰਮ ਸੀ ਉਹਦਾ ਵੀਡੀਓ ਦਾ ਕੰਮ ਕੰਪਲੀਟ ਕਰ ਰਹੀ ਸੀ। ਅਤੇ ਹੁਣ ਮੈਨੂੰ ਕੋਈ ਕੰਮ ਨਹੀਂ ਹੈਗਾ। ਮੈਂ ਹੀ ਸੋਚ ਰਹੀ ਸੀ ਕੀ ਕਰਾਂ, ਕੀ ਕਰਾਂ। ਸਵੇਰੇ ਡਸਟਿੰਗ ਕਰਨੀ ਸੀ, ਇੱਕ ਰੂਮ ਦੀ ਡਸਟਿੰਗ ਕਰਨੀ ਸੀ, ਪਰ ਉਹਦੇ ਨਾਲ ਨਾਲ ਮੈਂ ਲੌਬੀ ਦੀ ਵੀ ਕਰਤੀ, ਆਪਣੇ ਰੂਮ ਦੀ ਵੀ ਕਰਤੀ, ਡਰੈਸਿੰਗ ਰੂਮ ਦੀ ਵੀ ਕਰਤੀ, ਅੰਦਰ ਵਾਸ਼ਰੂਮ ਦੀ ਡਸਟਿੰਗ ਵੀ ਕਰਤੀ। ਕਰਨ ਤਾਂ ਸਿਰਫ ਇੱਕ ਰੂਮ ਦੀ ਸੀ, ਪਰ ਜਦੋਂ ਆਪਾਂ ਕੰਮ ਲੱਗਦੇ ਨੇ ਨਾ, ਫਿਰ ਜੀਅ ਕਰਦਾ ਕੰਮ ਕਰਨ ਨੂੰ। ਫਿਰ ਕਰਦੇ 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 ਨੂੰ ਵੀ ਚਲੋ ਆਹ ਵੀ ਕਰਦਾ, ਆਹ ਵੀ ਕਰਦਾ, ਕਾਫੀ ਡਸਟਿੰਗ ਹੋ ਗਈ ਸੀ। ਅਤੇ ਹੁਣ ਮੇਰਾ ਕੋਈ ਕੰਮ ਵੀ ਨਹੀਂ ਹੈਗਾ, ਮੈਂ ਕੀ ਕਰਾਂ, ਮੈਂ ਸੋਚੀ ਜਾ ਰਹੀ ਸੀ, ਹੈ ਨਾ। ਨਾ ਤਾਂ ਵਿਹਲਿਆਂ ਦਾ ਟਾਈਮ ਪਾਸ ਹੁੰਦਾ, ਜਦੋਂ ਕੰਮ ਬਹੁਤ ਜ਼ਿਆਦਾ ਹੁੰਦਾ ਫਿਰ ਆਪਾਂ ਸ਼ਿਕਾਇਤ ਕਰਦੇ ਹਾਂ ਵੀ ਇੰਨਾ ਕੰਮ, ਆਪਾਂ ਥੱਕ ਗਏ, ਮੈਂ ਕਦ ਦੀ ਲੱਗੀ ਪਈ ਹਾਂ, ਮੈਨੂੰ ਟਾਈਮ ਨਹੀਂ ਮਿਲਿਆ ਬੈਠਣ ਦਾ, ਫਿਰ ਆਪਾਂ ਸ਼ਿਕਾਇਤ ਕਰਦੇ ਹਾਂ। ਹੁਣ ਜਦੋਂ ਵਿਹਲੇ ਬੈਠੇ ਹੁੰਦੇ ਹਾਂ, ਫਿਰ ਐਂ ਰਿਅਲਾਈਜ਼ ਕਰਦੇ ਹਾਂ ਕਿ ਉਹ ਟਾਈਮ ਵਧੀਆ ਸੀ। ਜਦੋਂ ਆਪਾਂ ਕੰਮ 'ਚ ਬਿਜ਼ੀ ਹੁੰਦੇ ਹਾਂ, ਉਹ ਟਾਈਮ ਬਹੁਤ ਵਧੀਆ ਹੁੰਦਾ, ਹੈ ਨਾ। ਆਪਣਾ ਟਾਈਮ ਕਿਵੇਂ ਲੰਘ ਜਾਂਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਪਰ ਆਪਾਂ ਉਦੋਂ ਸ਼ਿਕਾਇਤ ਕਰਦੇ ਹਾਂ ਕਿ ਮੈਂ ਕਦ ਦੀ ਲੱਗੀ ਪਈ ਹਾਂ, ਇੰਨਾ ਟਾਈਮ ਹੋ ਗਿਆ ਮੈਨੂੰ ਕੰਮ ਕਰਦੀ ਨੂੰ, ਮੈਨੂੰ ਬੈਠਣਾ ਨਹੀਂ ਮਿਲਿਆ। ਅਤੇ ਪਰ ਹੁਣ ਮੈਨੂੰ ਐਂ ਲੱਗ ਰਿਹਾ ਮੈਂ ਵਿਹਲੀ ਬੈਠ ਕੇ ਟਾਈਮ ਕਿਵੇਂ ਲੰਘੂਗਾ, ਮੇਰਾ ਟਾਈਮ ਹੀ ਨਹੀਂ ਲੰਘ ਰਿਹਾ ਹੈਗਾ। ਅਤੇ ਮੈਂ ਸੋਚਦੀ ਸ਼ਾਮ ਨੂੰ ਮੈਂ ਸਬਜ਼ੀ ਮੈਂ ਆਪ ਬਣਾਉਂਗੀ, ਮੈਂ ਐਗ ਕਰੀ ਬਣਾਉਂਗੀ ਆਪਣੇ ਵਾਸਤੇ। ਉਹ ਵੀ ਸ਼ਾਮ ਨੂੰ ਮੈਂ ਆਪਣੇ ਵਾਸਤੇ ਕੁਛ ਆਪ ਹੀ ਬਣਾ ਕੇ ਖਾਣਾ ਹੁੰਦਾ ਹਲਕਾ, ਅਤੇ ਐਗ ਕਰੀ ਬਣਾਉਂਗੀ ਸ਼ਾਮ ਨੂੰ ਮੈਂ। ਅਤੇ ਸਬਜ਼ੀ ਬਣਾਉਂਦੇ ਬਣਾਉਂਦੇ ਮੇਰਾ ਟਾਈਮ ਵੀ ਲੰਘੂਗਾ ਨਹੀਂ। ਵਿਹਲੇ ਬੈਠਣਾ ਬਿਲਕੁਲ ਐਂ ਲੱਗਦਾ ਵੀ ਹਾਏ ਕੋਈ ਕੰਮ ਨਹੀਂ, ਕਿਵੇਂ ਟਾਈਮ ਪਾਸ ਕਰੀਏ, ਹੈ ਨਾ। ਬੰਦਾ ਕਿੰਨਾ ਕੁ ਟਾਈਮ ਸੌਂ ਜੂ, ਕਿੰਨਾ ਕੁ ਟਾਈਮ ਫੋਨ ਦੇਖ ਲੂ, ਪਾਠ ਵੀ ਕਿੰਨਾ ਕੁ ਟਾਈਮ ਕਰ ਲੂਗਾ। ਇਸ ਕਰਕੇ ਵਿਹਲਿਆਂ ਨੂੰ ਟਾਈਮ ਪਾਸ ਕਰਨਾ ਸੱਚੀ ਔਖਾ। ਮੈਂ ਤਾਂ ਕਹਿੰਦੀ ਵਧੀਆ ਉਹ ਟਾਈਮ ਵਧੀਆ ਲੰਘਦਾ ਜਦੋਂ ਆਪਾਂ ਕੰਮ 'ਚ ਹੁੰਦੇ ਹਾਂ। ਹੁਣ ਮੇਰੇ ਕੋਲ ਕੋਈ ਕੰਮ ਵੀ ਨਹੀਂ, ਕੋਈ ਸਾਫ਼ ਸਫਾਈ ਵੀ ਨਹੀਂ, ਕੋਈ ਡਸਟਿੰਗ ਵੀ ਨਹੀਂ, ਕੋਈ ਕੱਪੜੇ ਵੀ ਨਹੀਂ, ਕਰਾਂ ਤਾਂ ਕੀ ਕਰਾਂ। ਹੁਣ ਦੇਖਦੇ ਚਾਹ ਦਾ ਟਾਈਮ ਹੋ ਗਿਆ, ਚਾਹ ਚੂਹ ਪੀ ਕੇ ਉਸ ਤੋਂ ਬਾਅਦ ਫਿਰ ਮੈਂ ਸਬਜ਼ੀ ਬਣਾਉਂਗੀ ਐਗ ਕਰੀ। ਅਤੇ ਕੋਈ cleaning ਵਾਲਾ ਕੰਮ ਵੀ ਨਹੀਂ ਅੱਜ ਮੇਰੇ ਕੋਲ ਹੈਗਾ, ਸਭ ਕੁਛ ਕਲੀਨ ਹੈ, ਫਰਿੱਜ ਕਲੀਨ ਹੈ, ਚਿਮਨੀ ਕਲੀਨ ਹੈ, ਡਸਟਿੰਗ ਹੋਈ ਹੋਈ ਹੈ, ਕੋਈ ਕੰਮ ਨਹੀਂ ਹੈਗਾ। ਰੀਅਲੀ ਔਖਾ ਵੀ ਟਾਈਮ ਪਾਸ ਕਰਨਾ। ਤਾਂ ਆਪਾਂ ਸ਼ੁਕਰ ਕਰਿਆ ਕਰੀਏ, ਆਪਾਂ ਸ਼ੁਕਰਾਨਾ ਨਹੀਂ ਕਰਦੇ ਹੈਗੇ ਵੀ ਰੱਬ ਨੇ ਆਪਾਂ ਨੂੰ ਕੰਮ ਦਿੱਤਾ, ਆਪਾਂ ਕੰਮ ਲੱਗੇ ਹਾਂ, ਬਲੈਸਡ ਆ ਵੀ ਆਪਾਂ ਕੰਮ ਕਰ ਰਹੇ ਹਾਂ ਆਪਣਾ। ਉਹ ਆਪਾਂ ਸ਼ੁਕਰਾਨਾ ਨਹੀਂ ਆਪਾਂ ਨੂੰ ਕਰਨਾ ਆਉਂਦਾ, ਪਰ ਆਪਾਂ ਨੂੰ ਕਮੀਆਂ ਕੱਢਣੀਆਂ ਆਉਂਦੀਆਂ ਨੇ, ਸ਼ਿਕਾਇਤਾਂ ਕਰਨੀਆਂ ਆਉਂਦੀਆਂ ਨੇ, ਹੈ ਨਾ। ਆਪਾਂ ਕਦੇ ਸ਼ੁਕਰਾਨਾ ਨਹੀਂ ਕਰਦੇ ਹੈਗੇ ਉਸ ਵਾਹਿਗੁਰੂ ਦਾ, ਪਰਮਾਤਮਾ ਦਾ, ਕਿ ਬਿਜ਼ੀ ਰਹਿਣ ਨਾਲ, ਕੰਮ ਹੋਣ ਕਰਕੇ ਆਪਾਂ ਬਿਜ਼ੀ ਰਹਿੰਦੇ ਹਾਂ ਅਤੇ ਬਿਜ਼ੀ ਹੋਣ ਕਰਕੇ ਆਪਾਂ ਵਧੀਆ ਆਪਣਾ ਟਾਈਮ ਲੰਘਾਉਂਦੇ ਆਂਗੇ, ਵਧੀਆ ਟਾਈਮ ਲੰਘਦਾ ਆਪਣਾ। ਚਲੋ ਜੀ, ਦੇਖਦੇ ਹਾਂ ਜੇ ਕੁਛ ਕੰਮ ਆਉਣ ਤਾਂ ਕੰਮ ਕਰ ਲਾਂਗੇ, ਨਹੀਂ ਬੈਠੇ ਹਾਂ।
ਇੱਧਰ ਮੈਂ ਰੱਖ ਤੇ ਐਗ ਬੋਇਲ ਕਰਨੇ, ਪਾਣੀ 'ਚ ਰੱਖੇ ਨੇ ਅੱਜ ਮੈਂ, ਅਤੇ ਇੱਧਰ ਐਗ ਕਰੀ ਬਣੀ ਪਈ ਹੈ।
ਮੈਂ ਵਾਕ ਵੀ ਕਰ ਲਈ, 20 ਕੁ ਮਿੰਟ ਮੈਂ ਵਾਕ ਕਰ ਲਈ, 15 ਕੁ ਮਿੰਟ ਮੈਂ ਹੋਰ ਵਾਕ ਕਰੂੰਗੀ ਬਾਹਰ। ਮੈਂ ਕਿਹਾ ਚਲੋ ਇੰਨੇ ਆਂਡੇ ਉਬਲ ਜਾਣਗੇ। ਮੈਂ ਹੁਣ ਕਰਦੀ ਹਾਂ ਵਾਕ ਬਾਹਰ, ਨਾਲ ਨਾਲ ਐਗਸ ਵੀ ਦੇਖੀ ਚੱਲੂੰਗੀ। ਬਸ ਜੇ ਬੋਇਲ ਆ ਗਿਆ ਫਿਰ ਤਾਂ ਮੈਂ 3-4 ਮਿੰਟ ਲਈ ਬੋਇਲ ਕਰਦੀ ਹੁੰਦੀ ਹਾਂ, ਬੋਇਲ ਹੋ ਜਾਂਦੇ ਨੇ। ਹੁਣ ਮੈਂ ਜਾਣੀ ਹਾਂ ਬਾਹਰ ਵਾਕ ਕਰਨ, ਕੁਛ ਤਾਂ ਮੈਂ ਕਰਿਆ ਹੀ ਵਾਕ। ਤੇ ਡਿਨਰ 'ਚ ਹੋਊਗੀ ਐਗ ਕਰੀ, ਅੱਜ ਐਗ ਕਰੀ ਬਣਾਉਣੀ ਸਪੈਸ਼ਲ ਮੈਂ।
ਅੱਜ ਨਾ ਮੌਸਮ ਬਹੁਤ ਠੰਡਾ ਬਾਹਰ, ਅੱਜ ਹੈਗੀ ਤਰੀਕ 28 ਮਾਰਚ। ਜਿਵੇਂ ਕਿਤੇ ਬਾਰਿਸ਼ ਹੋਈ ਹੋਵੇ ਨਾ, ਠੰਡੀ ਠੰਡੀ ਹਵਾ ਚੱਲ ਰਹੀ ਹੈ, ਬੜਾ ਠੰਡਾ ਜਿਹਾ ਮੌਸਮ ਅੱਜ, ਬੜਾ ਠੰਡੀ ਹਵਾ ਚੱਲ ਰਹੀ ਹੈ, ਅੱਛਾ ਮੌਸਮ ਆ ਵੈਸੇ, ਪੂਰਾ ਠੰਡਾ ਹੋਇਆ ਪਿਆ ਮੌਸਮ, ਐਂ ਲੱਗਦਾ ਨੇੜੇ ਤੇੜੇ ਜਿਵੇਂ ਕਿਤੇ ਮੀਂਹ ਪਿਆ ਹੋਵੇ। ਬਸ 15 ਕੁ ਮਿੰਟ ਮੈਂ ਹੋਰ ਟਹਿਲੂੰਗੀ ਹੌਲੀ। ਫਾਸਟ ਵਾਕ ਮੈਂ ਕਰ ਲਈ, ਸਲੋ ਵਾਕ ਮੇਰੀ ਰਹਿ ਗਈ, ਫਿਰ ਮੈਂ ਐਗਸ ਦੇਖੂੰ ਉਸ ਤੋਂ ਬਾਅਦ ਜਾ ਕੇ ਛਿੱਲ ਕੇ ਪਾਊਂ ਕਰੀ 'ਚ। ਜਿਸ ਦਿਨ ਟੈਂਟ ਖੁੱਲੂ ਨਾ ਵਿਹੜੇ 'ਚ, ਮੈਨੂੰ ਤਾਂ ਉਹਦੇ ਸੁੱਖ ਦਾ ਸਾਹ ਆਊਗਾ ਸੱਚੀ। ਮੈਨੂੰ ਤਾਂ ਬੜਾ ਔਖਾ ਹੋਇਆ ਪਿਆ ਲੱਗਦਾ ਜਿਵੇਂ ਕੋਈ ਸਾਹ ਹੀ ਬੰਦ ਹੋਇਆ ਪਿਆ ਮੇਰਾ ਤਾਂ, ਪਤਾ ਨਹੀਂ ਮੈਨੂੰ ਤਾਂ ਬਾਹਰ ਆ ਕੇ ਵੀ ਨਾ ਲੱਜਤ ਜਿਹੀ ਨਹੀਂ ਆਉਂਦੀ, ਐਂ ਲੱਗਦਾ ਵੀ ਜਿਵੇਂ ਅੰਦਰ ਹੀ ਫਿਰ ਤੇ ਖੁੱਲ੍ਹਾ ਜਿਹਾ ਸਾਹ ਨਹੀਂ ਆਉਂਦਾ ਹੈਗਾ। ਪਤਾ ਨਹੀਂ ਮੈਨੂੰ ਆਦਤ ਆ ਨਾ ਵਿਹੜੇ 'ਚ ਵਾਕ ਕਰਨ ਦੀ। ਵਾਕ ਤਾਂ ਮੇਰੀ ਹੋ ਜਾਂਦੀ ਪਰ ਮੈਨੂੰ ਵਧੀਆ ਲੱਗਦਾ ਉਰੇ ਫਲੋਰ 'ਤੇ ਅੰਦਰਲੇ 'ਤੇ ਵਾਕ ਕਰਕੇ, ਇੱਧਰ ਹੀ ਵਧੀਆ ਲੱਗਦਾ। ਉੱਧਰ ਲੇਡੀਜ਼ ਆ ਗਈਆਂ, ਤਵੀ ਧਰ ਲਈ ਇਹਨਾਂ ਨੇ, ਉਹ ਬੈਠੀਆਂ ਨੇ। ਆ ਕੇ ਪਹਿਲਾਂ ਭਾਂਡੇ ਮਾਂਜਦੀਆਂ ਨੇ, ਚਲੀਆਂ ਜਾਂਦੀਆਂ ਨੇ 4, 3:30, 4 ਵਜੇ ਜੋ ਫ੍ਰੀ ਹੋ ਜਾਂਦੇ ਨੇ ਉਦੋਂ ਘਰੇ ਆ ਕੇ ਫਿਰ ਆਪਦੇ ਕੰਮ ਧੰਦੇ ਕਰਕੇ ਰੈਸਟ ਕਰਕੇ ਫੇਰ ਆਉਂਦੀਆਂ ਨੇ। ਆ ਕੇ ਫਿਰ ਭਾਂਡੇ ਮਾਂਜਦੀਆਂ ਨੇ, ਆਟਾ ਗੁੰਨਦੀਆਂ ਨੇ, ਸ਼ਾਮ ਦੀ ਰੋਟੀ ਬਣਾਉਂਦੀਆਂ ਨੇ। ਬੈਠੀਆਂ ਹੁਣ ਤਵੀ ਦੇ ਨੇੜੇ।
ਲਓ ਜੀ, ਐਗ ਮੈਂ ਛਿੱਲ ਲਏ ਤੇ ਹੁਣ ਇਹਨੂੰ ਕੱਟ ਕੇ ਪਾਉਂਦੀ ਹਾਂ। ਜਸਟ ਹਾਫ ਵਿੱਚੋਂ ਕੱਟ ਦਾਂਗੇ, ਬਹੁਤ ਛੋਟੇ ਸਲਾਈਸ ਨਹੀਂ ਕਰਦੀ, ਨਹੀਂ ਜਿਹੜਾ ਯੈਲੋ ਪਾਰਟ ਇਹਦੇ ਵਿੱਚ ਘੁਲ ਜਾਂਦਾ। ਤੇ ਗ੍ਰੇਵੀ ਜਦੋਂ ਖਾਣੀ ਹੋਊ ਸਬਜ਼ੀ ਗਰਮ ਕਰ ਲੂੰਗੀ। ਹਾਲੇ ਟਾਈਮ ਕਿੰਨਾ ਹੋਇਆ? 6:40 ਹੋਏ ਨੇ। 7 ਕੁ ਵਜੇ ਮੈਂ ਖਾਊਂਗੀ, ਇਕੱਲੀ ਸਬਜ਼ੀ ਖਾਊਂ ਮੈਂ ਤਾਂ, ਫੁਲਕਾ ਨਹੀਂ ਮੈਂ ਖਾਊਂਗੀ ਡਿਨਰ 'ਚ, ਇਕੱਲੀ ਸਬਜ਼ੀ ਖਾਊਂਗੀ, ਕਿਉਂਕਿ ਐਗ ਨਹੀਂ ਖਾਧੇ ਬਹੁਤ ਦਿਨ ਹੋ ਗਏ। ਸਵੇਰੇ ਮੈਂ ਹੁਣ ਖਾਂਦੀ ਨਹੀਂ, ਅਵੋਇਡ ਕਰਦੀ, ਖਾਣੇ ਹੁੰਦੇ ਤਾਂ ਮੈਂ ਸ਼ਾਮ ਨੂੰ ਹੀ ਖਾਂਦੀ ਹਾਂ। ਐਗ ਕਰੀ ਅੱਛੀ ਆਪਸ਼ਨ ਆ, ਕਦੇ ਕਦੇ ਆਪਣਾ ਪ੍ਰੋਟੀਨ ਵੀ ਪੂਰਾ ਹੋ ਜਾਂਦਾ ਤੇ ਐਗ ਵੀ ਖਾਧੇ ਜਾਂਦੇ ਨੇ, ਸਬਜ਼ੀ ਦਾ ਵੀ ਹੋ ਜਾਂਦਾ ਵੀ ਚਲੋ ਨਹੀਂ ਆਪਾਂ ਨੂੰ ਟੈਨਸ਼ਨ ਹੁੰਦੀ ਕੀ ਬਣਾਈਏ ਸਬਜ਼ੀ, ਹੈ ਨਾ। ਇੱਕ ਮੈਨੂੰ ਕੁਐਸਚਨ ਆਇਆ ਸੀ ਭੈਣ ਦਾ, ਕਹਿੰਦੇ ਤੁਸੀਂ ਆਹ ਵਾਲਾ ਰੈਕ ਕਿੱਥੋਂ ਲਿਆ? ਇਹ ਅਸੀਂ ਲੋਕਲ ਮਾਰਕੀਟ 'ਚੋਂ ਲਿਆ ਸੀ, ਆਪਦੇ ਸ਼ਹਿਰ 'ਚੋਂ, ਮਾਨਸਾ ਤੋਂ ਲਿਆ ਸੀਗਾ। ਬਹੁਤ ਅਸੀਂ 2-3 ਦੁਕਾਨਾਂ ਘੁੰਮੇ ਫਿਰੇ। ਚਾਹੀਦਾ ਮੈਨੂੰ ਕੁਛ ਆਏਂ ਸੀ ਵੀ ਚਾਹ ਪੱਤੀ ਵਾਲੇ ਡੱਬੇ ਇੱਥੇ ਮੈਂ ਰੱਖ ਲਾਂ। ਅੱਗੇ ਮੈਂ ਡਰੋਰ 'ਚ ਰੱਖਦੀ ਹੁੰਦੀ ਸੀ, ਕਈ ਵਾਰ ਪਾਉਣ ਲੱਗੇ ਨਾ, ਜਿਵੇਂ ਡਰੋਰ ਖੁੱਲ੍ਹਾ ਐਂ ਪਾਉਣ ਦੇ ਕੋਈ ਕੋਈ ਦਾਣਾ ਵਿੱਚ ਗਿਰ ਜਾਂਦਾ ਸੀਗਾ, ਬੜਾ ਐਂ ਹੁੰਦਾ ਵੀ ਰੋਜ਼ ਰੋਜ਼ ਤਾਂ ਆਪਾਂ ਸਾਫ਼ ਨਹੀਂ ਹੁੰਦਾ, ਹੈ ਨਾ। ਮੰਮੀ ਦਾ ਵੀ ਹੱਥ ਕੰਬ ਜਾਂਦਾ ਕਈ ਵਾਰ ਪਾਉਂਦੇ ਪਾਉਂਦੇ ਵਿੱਚ ਡਿੱਗ ਪੈਂਦੀ ਚੀਜ਼, ਫਿਰ ਰੋਜ਼ ਰੋਜ਼ ਸਾਫ਼ ਨਹੀਂ ਹੁੰਦੀ, ਕੀੜੀਆਂ ਵਗੈਰਾ ਆ ਗਈਆਂ, ਚੀਨੀ ਡਿੱਗ ਪਈ। ਫਿਰ ਮੈਂ ਕਿਹਾ ਕੋਈ ਇਹੋ ਜਿਹੀ ਆਪਸ਼ਨ ਹੋਵੇ, ਉਹ ਤਾਂ ਰੈਕ ਹੈਗੇ ਸੀਗੇ ਅਤੇ ਪਰ ਫਿਰ ਵੀ ਮੈਨੂੰ ਐਂ ਲੱਗਿਆ ਵੀ ਕੋਈ ਇਹੋ ਜਿਹੀ ਆਪਸ਼ਨ ਹੋਵੇ ਨੀਚੇ ਵੀ ਆਪਣੀ ਜਗ੍ਹਾ ਖਾਲੀ ਹੋ ਜੇ, ਨੀਚਲੀ ਜਗ੍ਹਾ ਵੀ ਨਾ ਆਪਣੀ ਲੱਗੇ, ਹੈ ਨਾ, ਖਾਲੀ ਰਵੇ ਅਤੇ ਉੱਪਰ ਉੱਪਰ ਕੁਛ ਆ ਜਾਏ ਸਾਈਡ 'ਤੇ। ਫਿਰ ਮੈਂ ਆਹ ਜਗ੍ਹਾ ਦਾ ਅਸੀਂ ਨਾਪ ਲੈ ਕੇ ਫਿਰ ਅਸੀਂ ਆਹ ਸਟੈਂਡ ਲੱਭਿਆ। ਇਹ ਐਂ ਕੋਰਨਰ ਵਾਲਾ ਵੀ ਆਉਂਦਾ ਜਿਹੜਾ ਐਂ ਮੁੜਦਾ ਕੋਰਨਰ 'ਚ, ਕਈ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ ਇਹ। ਸਾਨੂੰ ਇਹ ਠੀਕ ਲੱਗਿਆ ਵੀ ਜਦੋਂ ਕੱਪ ਵੀ ਇੱਥੇ ਹੈਂਗ ਹੋ ਗਏ, ਜਿਹੜੇ ਡੇਲੀ ਵਾਲੇ ਕੱਪ ਅਸੀਂ ਆਪਦੇ ਲਈ ਯੂਜ਼ ਕਰਦੇ ਹਾਂ, ਉਹ ਵਾਲੇ ਕੱਪ 5-6 ਕੱਪ ਇੱਥੇ ਹੈਂਗ ਹੋ ਜਾਂਦੇ ਨੇ, ਉਹ ਵੀ ਹੈਂਗ ਹੋ ਗਏ। ਅਤੇ ਚਾਹ ਪੱਤੀ ਵਾਲੇ ਡੱਬੇ, ਸੌਂਫ, ਲੌਂਗ, ਇਲਾਇਚੀ, ਆਹ ਚਮਚ ਵਗੈਰਾ ਇਹ ਵੀ ਰੱਖੇ ਗਏ, ਹੈ ਨਾ। ਆਪਣਾ ਇਹ ਪਰਪਸ ਸੋਲਵ ਹੋ ਗਿਆ, ਕੱਪਾਂ ਦਾ, ਚਾਹ ਪੱਤੀ ਵਾਲੇ ਡੱਬਿਆਂ, ਦੋਨੇ ਚੀਜ਼ਾਂ ਦਾ ਪਰਪਸ ਸੋਲਵ ਹੋ ਗਿਆ।
ਤਾਂ ਕਰਕੇ ਵੀ ਠੀਕ ਲਿਆ। ਹਮੇਸ਼ਾ ਕੋਈ ਵੀ ਆਰਗੇਨਾਈਜ਼ਰ ਜੋ ਆਪਾਂ ਲੈਣਾ, ਆਪਦੀ ਜਗ੍ਹਾ ਦੇ ਅਕੋਰਡਿੰਗ ਲਓ ਵੀ ਤੁਸੀਂ ਕਿੱਥੇ ਰੱਖਣਾ, ਉਹ ਜਗ੍ਹਾ ਨੂੰ ਨਾਪ ਕੇ ਕਿਵੇਂ ਯੂਜ਼ ਕਰਨਾ, ਕਿੰਨੀ ਸਪੇਸ ਤੁਹਾਨੂੰ ਚਾਹੀਦੀ ਹੈ, ਹੈ ਨਾ। ਜੇ ਤੁਸੀਂ ਉਹ ਆਰਗੇਨਾਈਜ਼ਰ ਲੈ ਕੇ ਆਉਂਗੇ, ਉੱਥੇ ਰੱਖੋਗੇ, ਥੋੜ੍ਹਾ ਪਰਪਸ ਸੋਲਵ ਹੋ ਜੂ। ਕਈ ਵਾਰ ਆਪਾਂ ਬਿਨਾਂ ਸੋਚੇ ਸਮਝੇ ਚੀਜ਼ ਚੱਕ ਲਿਆਉਂਦੇ ਵੀ ਇਹ ਸੋਹਣੀ ਲੱਗੂਗੀ, ਮੈਨੂੰ ਸੋਹਣੀ ਲੱਗੀ ਆ, ਆਪਾਂ ਨੂੰ ਸਸਤੀ ਮਿਲ ਗਈ, ਪਰ ਜੋ ਆਪਾਂ ਘਰੇ ਲਿਆ ਕੇ ਕਿਸ ਜਗ੍ਹਾ 'ਤੇ ਟਿਕਾਉਂਦੇ ਹਾਂ, ਟਿਕ ਜਾਂਦੀ ਆ ਉਹ, ਪਰ ਉਨੀ ਵਧੀਆ ਨਹੀਂ ਜੱਚਦੀ ਜਾਂ ਉਨੀ ਵਧੀਆ ਉਹ ਤਰੀਕੇ ਨਾਲ ਯੂਜ਼ ਨਹੀਂ ਹੁੰਦੀ ਜਿਵੇਂ ਆਪਾਂ ਕਰਨਾ ਚਾਹੁੰਦੇ ਹੁੰਦੇ ਹਾਂ। ਇਸ ਕਰਕੇ ਮੈਂ ਜਦੋਂ ਵੀ ਕੋਈ ਚੀਜ਼ ਲੈਣੀ ਹੁੰਦੀ, ਪਹਿਲਾਂ ਮੈਂ ਸੋਚਦੀ ਹਾਂ, ਹੈ ਨਾ, ਵੀ ਮੈਂ ਕਿਵੇਂ ਯੂਜ਼ ਕਰਨੀ ਆ, ਮੈਂ ਕਿੱਥੇ ਰੱਖਣੀ ਆ, ਕਿੰਨੀ ਜਗ੍ਹਾ ਮੇਰੇ ਕੋਲ ਹੈਗੀ ਆ। ਫਿਰ ਆਰਗੇਨਾਈਜ਼ਰ ਵੀ ਮੈਂ ਨਾਪਣਾ ਹੁੰਦਾ ਗਾ, ਉਹ ਵੀ ਮੈਂ ਨਾਪ ਕੇ ਲੈ ਕੇ ਆਉਂਦੀ ਹੁੰਦੀ ਹਾਂ ਵੀ ਉਹ ਉੱਥੇ ਆ ਜਾਊਗਾ, ਜਾਂ ਫਿਰ ਜੇ ਬਦਲਣਾ ਹੋਵੇ ਤਾਂ ਆਪਣੇ ਸ਼ਹਿਰ 'ਚੋਂ ਲਵੋ ਚੀਜ਼, ਹੈ ਨਾ, ਜਾਂ ਆਪਾਂ ਜਿੱਥੇ ਦੁਬਾਰੇ ਬਦਲ ਸਕੀਏ। ਟਾਈਮ ਹੋ ਗਿਆ 8:30 ਦਾ, ਕਿਚਨ ਦਾ ਕੰਮ ਮੇਰਾ ਡਨ ਡਨ ਹੀ। ਚਲੋ ਹੁਣ ਅੱਧਾ ਕੁ ਖਾਣਾ ਇੱਥੇ ਬਣਦਾ, ਅੱਧਾ ਕੁ ਉੱਥੇ ਬਣਦਾ, ਹੈ ਨਾ। ਇਹ ਜ਼ਿਆਦਾ ਮੇਰੇ ਤੋਂ ਹੁਣ ਬਰਡਨ ਨਹੀਂ ਹੈਗਾ ਖਾਣੇ ਦਾ। ਕਿਚਨ ਦਾ ਕੰਮ ਆਲਮੋਸਟ ਡਨ ਆ ਕਾਫੀ ਟਾਈਮ ਦਾ। ਅਤੇ ਬਸ ਮੈਂ ਦਹੀਂ ਜਮਾਉਣੀ ਆ, ਦੁੱਧ ਨਿੱਘਾ ਕਰਕੇ ਜਾਂ ਆਪਣਾ ਪੀਣ ਵਾਲਾ ਦੁੱਧ ਗਰਮ ਕਰਨਾ, ਇੰਨਾ ਹੀ ਕੰਮ ਆ ਮੈਨੂੰ ਕਿਚਨ ਵਿੱਚ। ਸਵੇਰੇ ਬ੍ਰੇਕਫਾਸਟ ਵਿੱਚ ਮੈਂ ਸੋਚ ਰਹੀ ਹਾਂ, ਮੈਂ ਪਨੀਰ ਬਣਾਇਆ ਸੀ, ਕੱਲ੍ਹ ਬਣਾਇਆ ਸੀਗਾ, ਅੱਜ ਕੱਲ੍ਹ ਬਣਾਇਆ ਸੀ, I think ਕੱਲ੍ਹ ਬਣਾਇਆ ਸੀ, ਅਤੇ ਉਹਦਾ ਪਰੌਂਠਾ ਬਣਾਵਾਂ ਸਵੇਰੇ ਬ੍ਰੇਕਫਾਸਟ ਵਿੱਚ। ਅਤੇ ਇੱਕ ਨੈਕਸਟ ਮੰਥ April ਵਿੱਚ ਪਹਿਲੇ ਵੀਕ ਵਿੱਚ ਮੇਰੇ ਜਿਹੜਾ ਵਲੋਗਿੰਗ ਇਹ ਚੈਨਲ ਹੈ, ਇਹਨੂੰ 2 ਸਾਲ ਹੋ ਜਾਣਗੇ। ਲਾਈਕ ਮੈਨੂੰ ਰੈਗੂਲਰ ਵਲੋਗਿੰਗ ਕਰਦੀ ਨੂੰ ਪੂਰੇ 2 ਸਾਲ ਹੋ ਜਾਣਗੇ ਰੈਗੂਲਰ ਵਲੋਗਿੰਗ। ਚਲੋ ਇੱਕ ਅੱਧਾ ਦਿਨ, 2 ਦਿਨ ਕੀ ਕਹਿਣਾ ਮਿਸ ਹੋ ਜਾਂਦਾ ਹੋਊਗਾ, ਪਰ ਰੈਗੂਲਰ ਮੈਂ 2 ਸਾਲਾਂ ਤੋਂ ਵਲੋਗਸ ਦੇ ਰਹੀ ਹਾਂ, ਹੈ ਨਾ, ਆਪਣੇ ਚੈਨਲ 'ਤੇ ਅਪਲੋਡ ਕਰ ਰਹੀ ਹਾਂ। ਅਤੇ ਮੈਂ ਸੋਚ ਰਹੀ ਹਾਂ ਮੈਂ ਉਹ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂ। ਉਹ ਤਾਂ ਮੇਰੇ ਉਹ ਤੋਂ ਪਹਿਲਾਂ ਦਾ ਮੇਰਾ ਚੈਨਲ ਸ਼ੁਰੂ ਹੈ, ਵੀ ਕਿਵੇਂ ਮੈਂ ਸ਼ੁਰੂ ਕਰਿਆ, ਮੈਂ ਕਿੱਥੋਂ ਸ਼ੁਰੂ ਕਰਿਆ, ਕੀ ਕੀ ਮੈਨੂੰ ਪ੍ਰੋਬਲਮਸ ਆਈਆਂ, ਕਿੰਨੀ ਵਾਰ ਮੈਨੂੰ ਵਿੱਚ ਵਿੱਚ ਰੁਕਣਾ ਪਿਆ, ਹੈ ਨਾ। ਮੈਂ ਸੋਚਦੀ ਹਾਂ ਮੈਂ ਇਸ ਟੋਪਿਕ 'ਤੇ ਵੀਡੀਓ ਬਣਾਵਾਂ, ਮੇਰੀ ਜਰਨੀ ਕਿਵੇਂ ਦੀ ਰਹੀ। ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਦੇਖਣ ਵਾਲੇ ਨੂੰ ਐਂ ਲੱਗਦਾ ਵੀ ਇਹ ਜਰਨੀ ਬਹੁਤ ਸਮੂਥ ਆ, YouTube journey ਬਹੁਤ ਸਮੂਥ ਆ, ਪਰ ਨਹੀਂ, ਸਾਡੇ ਪੰਜਾਬੀ ਫੈਮਲੀਜ਼ 'ਚ ਇੰਨੀ ਸਮੂਥ ਨਹੀਂ ਹੈਗੀ YouTube journey, ਕਿਉਂਕਿ ਘਰ 'ਚ ਮੈਂ ਸਿਰਫ ਇਕੱਲੀ ਵੀਡੀਓ ਬਣਾਉਂਦੀ ਹਾਂ, ਠੀਕ ਆ। ਦਵਿੰਦਰ ਵੀਡੀਓ 'ਚ ਕਦੇ ਆ ਜਾਂਦੇ ਨੇ ਬਾਹਰ ਅੰਦਰ ਜਾਂਦੇ, ਕਦੇ ਘਰੇ ਜੇ ਮੈਂ ਕਹਾਂ ਚੱਲ ਆਪਾਂ ਕੁਛ ਗੱਲਬਾਤ ਐਂ ਕਰਦੇ, ਕੁਛ ਆਪਾਂ ਸ਼ੂਟ ਕਰ ਲਈਏ, ਨਹੀਂ ਕਰਦੇ, ਆਪਦੀ ਮਰਜ਼ੀ ਵੀ ਕਰਦੇ ਨੇ ਕਦੇ ਕਦੇ, ਮੇਰੇ ਕੋਲ ਟਾਈਮ ਨਹੀਂ, ਬਸ ਰਹਿਣ ਦੇ, ਤੂੰ ਕਰ ਲਾ, ਹੈ ਨਾ। ਪ੍ਰੋਬਲਮਸ ਬਹੁਤ ਬਹੁਤ ਜ਼ਿਆਦਾ ਆਉਂਦੀਆਂ ਨੇ, ਕਿਉਂਕਿ ਆਪਣੇ ਪੰਜਾਬੀ ਫੈਮਲੀਜ਼ 'ਚ ਨਾ ਇਹ ਲੋਕ ਇਹ ਚੀਜ਼ ਨੂੰ ਹਜੇ ਵੀ ਇੰਨਾ ਵਧੀਆ ਸਮਝਦੇ ਨਹੀਂ ਹੈਗੇ YouTube ਨੂੰ। ਚਾਹੇ ਆਪਾਂ ਕੁਛ ਅੱਛਾ ਕੰਮ ਹੀ ਕਰ ਰਹੇ ਹਾਂ, ਬੁਰਾ ਕੁਛ ਨਹੀਂ ਕਰ ਰਹੇ, ਪਰ ਸਟਿਲ ਔਖਾ ਜਰਨੀ, ਪ੍ਰੋਬਲਮਸ ਆਉਂਦੀਆਂ ਨੇ। ਚਲੋ ਠੀਕ ਹੈ, ਕਦੇ ਕਦੇ ਆਪਾਂ ਨੂੰ ਵਧੀਆ ਲੱਗਦਾ, ਕਦੇ ਕਦੇ ਪ੍ਰੋਬਲਮਸ ਦਾ ਸਾਹਮਣਾ ਵੀ ਕਰਨਾ ਪੈਂਦਾ, ਫੇਸ ਕਰਨੇ ਪੈਂਦੀਆਂ ਪ੍ਰੋਬਲਮਸ, ਕਿਸੇ ਤੋਂ ਕੁਛ ਸੁਣਨਾ ਵੀ ਪੈਂਦਾ, ਹੈ ਨਾ। ਅਤੇ ਇਸ ਕਰਕੇ ਮੈਂ ਸੋਚ ਰਹੀ ਹਾਂ ਮੈਂ ਤੁਹਾਡੇ ਨਾਲ ਵੀਡੀਓ ਇੱਕ ਮੈਂ ਬਣਾਵਾਂ ਇਸ ਟੋਪਿਕ 'ਤੇ, ਤੁਹਾਡੇ ਨਾਲ ਸ਼ੇਅਰ ਕਰਾਂ ਵੀਡੀਓ ਵੀ ਕਿਵੇਂ ਦੀ ਮੇਰੀ ਹੁਣ ਤੱਕ ਦੀ YouTube journey ਰਹੀ ਹੈ ਸ਼ੁਰੂ ਤੋਂ ਲੈ ਕੇ।
ਵਲੋਗਿੰਗ ਤਾਂ ਮੇਰੇ 2 ਸਾਲ ਹੋ ਜਾਣਗੇ ਅਪ੍ਰੈਲ ਵਿੱਚ, ਪਹਿਲੇ ਵੀਕ ਵਿੱਚ ਰੈਗੂਲਰ ਕਰਦੀ ਨੂੰ। ਅਤੇ ਤਾਂ ਕਿ ਤੁਹਾਡੇ ਮਨ 'ਚ ਕੋਈ ਸਵਾਲ ਨੇ, ਤੁਸੀਂ ਵੀ ਜੇ ਸੋਚ ਰਹੇ ਹੋ ਜਾਂ ਤੁਹਾਡਾ ਦਿਲ ਕਰਦਾ ਵੀ ਅਸੀਂ ਵੀ ਵਲੋਗਿੰਗ ਚੈਨਲ ਬਣਾਈਏ, ਤਾਂ ਕੋਈ ਸਵਾਲ ਨੇ ਤਾਂ ਤੁਸੀਂ ਮੈਨੂੰ ਕਮੈਂਟਸ 'ਚ ਜ਼ਰੂਰ ਲਿਖ ਸਕਦੇ ਹੋ। ਮੈਂ ਤੁਹਾਡੇ ਸਵਾਲ ਦਾ, ਤੁਹਾਡਾ ਕੁਐਸਚਨ ਮੈਂ ਜ਼ਰੂਰ ਜ਼ਰੂਰ ਮੈਂ ਉਹਦਾ ਰਿਪਲਾਈ ਕਰੂੰਗੀ, ਹੈ ਨਾ, ਕਵਰ ਕਰੂੰਗੀ। ਤੁਹਾਡੇ ਕੁਐਸਚਨ ਦਾ ਆਨਸਰ ਜ਼ਰੂਰ ਮੈਂ ਦਊਂਗੀ। Related to YouTube journey, YouTube ਦੇ ਰਿਲੇਟਡ ਹੀ ਕੁਐਸਚਨ ਕਰਿਓ, ਜਾਂ ਤੁਸੀਂ ਮੈਨੂੰ ਕੁਝ ਪੁੱਛਣਾ ਜਾਂ ਤੁਹਾਡਾ ਕੋਈ ਸਵਾਲ ਆ ਉਹਦੇ ਰਿਲੇਟਡ, ਉਹ ਤੁਸੀਂ ਮੈਨੂੰ ਕੁਐਸਚਨ ਜ਼ਰੂਰ ਕਮੈਂਟ ਬਾਕਸ 'ਚ ਛੱਡ ਦਿਓ ਤੇ ਮੈਂ ਜ਼ਰੂਰ ਕਵਰ ਕਰੂੰਗੀ ਉਹ ਟੋਪਿਕ। ਮੈਂ ਸੋਚਦੀ ਹਾਂ ਵੀ ਮੈਂ ਇਸ ਰਿਗਾਰਡਿੰਗ ਵੀਡੀਓ ਬਣਾ ਕੇ ਇੱਕ ਮੈਂ ਆਪਦੇ ਚੈਨਲ 'ਤੇ ਸੇਵ ਕਰਾਂ ਇਨ ਫਿਊਚਰ ਵਾਸਤੇ, ਹੈ ਨਾ, ਵੀ ਕੱਲ੍ਹ ਨੂੰ ਜੇ ਮੇਰੇ ਬੱਚੇ ਵੀ ਦੇਖਦੇ ਆ, ਪਰ ਮੈਨੂੰ ਲੱਗਦਾ ਨਹੀਂ ਬੱਚੇ ਦੇਖਣਗੇ, ਜੇ ਕਦੇ ਦੇਖਦੇ ਵੀ ਆ ਕੱਢ ਕੇ ਚੱਲ ਪਤਾ ਲੱਗ ਜੂ ਵੀ YouTube journey ਇੰਨੀ ਈਜ਼ੀ ਨਹੀਂ ਹੁੰਦੀ, ਵੀ ਸਾਡੀ ਮਾਂ ਨੇ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਿਆ ਸੀ, ਹੈ ਨਾ। ਕੋਈ ਸੌਖਾ ਨਹੀਂ ਹੈਗਾ YouTube channel ਅੱਗੇ ਲੈ ਕੇ ਆਉਣਾ ਇਕੱਲੇ ਬੰਦੇ ਨੇ ਵਿਦਆਊਟ ਐਨੀ ਪ੍ਰਮੋਸ਼ਨ। ਇਹ ਵੀ ਗੱਲ ਆ, without promotion and support. Support ਮੈਨੂੰ ਕਿਸੇ ਤੇ ਠੀਕ ਆ, ਦਵਿੰਦਰ ਦੀ ਮੈਨੂੰ ਸਪੋਰਟ ਕੋਈ ਨਹੀਂ ਹੈਗੀ ਮੇਰੇ ਚੈਨਲ ਵਿੱਚ, ਕੋਈ ਵੀਡੀਓ ਸ਼ੂਟ ਕਰਦੇ ਨੇ ਜਾਂ ਐਡੀਟਿੰਗ ਕਰਦੇ ਨਹੀਂ, ਬਸ ਇੰਨਾ ਠੀਕ ਹੈ ਵੀ ਰੋਕਾ ਟੋਕੀ ਨਹੀਂ ਮੈਨੂੰ ਹੈਗੀ ਕੁਛ ਵੀ ਇਹਨਾਂ ਵੱਲੋਂ, ਅਤੇ ਪਰ ਸਪੋਰਟ ਕੋਈ ਨਹੀਂ ਹੈਗੀ ਮੈਨੂੰ। ਅਤੇ ਇਸ ਰਿਗਾਰਡਿੰਗ ਤੁਸੀਂ ਮੇਰੀ ਜਰਨੀ ਰਿਗਾਰਡਿੰਗ ਕੁਛ ਤੁਸੀਂ ਮੇਰੇ ਤੋਂ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਸੈਕਸ਼ਨ ਤੁਸੀਂ ਆਪਣੇ ਕੁਐਸਚਨਸ ਲਿਖ ਸਕਦੇ ਹੋ। ਮੈਂ ਤੁਹਾਡੇ ਕੁਐਸਚਨਸ ਨੋਟ ਡਾਊਨ ਕਰੂੰਗੀ ਅਤੇ ਮੈਂ ਕੋਸ਼ਿਸ਼ ਕਰੂੰਗੀ ਉਹਦਾ ਮੈਂ ਆਨਸਰ ਕਰਾਂ। ਸੋ ਹੁਣ ਕਰਦੇ ਹਾਂ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. ਤੁਹਾਡੀ ਸਪੋਰਟ ਅਤੇ ਪਿਆਰ ਸਦਕਾ ਮੈਂ ਉਰੇ ਤੱਕ ਪਹੁੰਚੀ ਹਾਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।